ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਸਾਰੀ ਸਾਧ ਸੰਗਤ ਜੀ, ਗੱਜ ਕੇ ਇੱਕ ਵਾਰੀ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ, ਜਿਹੜਾ ਕਿ ਅਸੀਂ ਆਪਣੇ ਗੁਰੂ ਸਾਹਿਬ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਵੱਧ ਚੜ੍ਹ ਕੇ ਪਹੁੰਚੀਆਂ ਨੇ, ਉਹਨਾਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ, ਪ੍ਰਿੰਸੀਪਲ ਸਾਹਿਬ ਐਨਐਸਆਈਸੀ ਰਾਜਪੁਰਾ, ਮੇਰੇ ਸਟਾਫ ਮੈਂਬਰ, ਸਾਡੇ ਸਾਰਿਆਂ ਵੱਲੋਂ ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਖਾਸ ਤੌਰ ਤੇ ਮੈਂ ਇੱਥੇ ਆਪਣੇ ਪ੍ਰਧਾਨ ਸਾਹਿਬ ਦਰਸ਼ਨ ਸਿੰਘ ਜੀ, ਗੁਰਦੁਆਰਾ ਕਮੇਟੀ ਦੇ ਜਿੰਨੇ ਹੋਰ ਮੈਂਬਰ ਸਾਹਿਬਾਨ, ਪਿੰਡ ਦੇ ਸਰਪੰਚ ਸਾਹਿਬਾਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਨੂੰ ਅੱਜ ਸੰਗਤਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ ਅਤੇ ਅੱਜ ਜਿਹੜਾ ਇਹ ਪ੍ਰੋਗਰਾਮ ਜਨਮ ਦਿਹਾੜੇ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਨੂੰ ਇੱਕ ਮੌਕਾ ਦਿੱਤਾ। ਜਿਹੜੀ ਹੁਣ ਮੈਂ ਇਨਫੋਰਮੇਸ਼ਨ ਦੱਸਣ ਜਾ ਰਿਹਾ, ਦਸ ਮਿੰਟ ਦੀ ਇਨਫੋਰਮੇਸ਼ਨ ਹੈ, ਲੇਕਿਨ ਤੁਹਾਡੇ ਲਈ ਬੜੀ ਜ਼ਰੂਰੀ ਹੈਗੀ ਹੈ, ਕਿਉਂਕਿ ਅਸੀਂ ਇਸ ਪਿੰਡ ਦੇ ਵਿੱਚ ਪਹਿਲਾਂ ਵੀ ਇੱਕ ਕੈਂਪ ਕਰ ਚੁੱਕੇ ਹਾਂ ਸਰਪੰਚ ਸਾਹਿਬ ਦੀ ਮਦਦ ਦੇ ਨਾਲ ਤੇ ਪ੍ਰਧਾਨ ਸਾਹਿਬ ਦੀ ਮਦਦ ਨਾਲ। ਲੇਕਿਨ ਅੱਜ ਮੌਕਾ ਮਿਲਿਆ ਹੈ ਜਿੱਥੇ ਤਕਰੀਬਨ ਅਸੀਂ ਸਾਰੇ ਪਿੰਡ ਨੂੰ ਅਤੇ ਸਾਰੇ ਜਿਹੜੇ ਨਗਰ ਵਾਸੀ ਨੇ, ਉਹਨਾਂ ਦੇ ਨਾਲ ਸੰਬੋਧਿਤ ਹੋਣ ਦਾ ਮੌਕਾ ਮਿਲਿਆ ਹੈ। ਜਿੱਦਾਂ ਗੁਰੂ ਸਾਹਿਬ ਦੀ ਜੋ ਵੀ ਉਹਨਾਂ ਨੇ ਵਿਚਾਰ ਦੱਸੇ, ਗੁਰੂ ਸਾਹਿਬ ਨੇ ਦੱਸਿਆ ਹੈਗਾ ਕਿ ਆਪਾਂ ਆਪਣੇ ਜੀਵਨ ਦੇ ਵਿੱਚ ਕਿਰਤ ਕਰਨੀ ਹੈ, ਮਿਹਨਤ ਕਰਨੀ ਹੈ, ਸੱਚਾਈ ਦੇ ਰਸਤੇ ਚੱਲਣਾ ਹੈ, ਰੱਬ ਦਾ ਨਾਮ ਜਪਣਾ ਹੈ। ਉਹਦੇ ਨਾਲ ਨਾਲ ਹੀ ਜਦੋਂ ਆਪਾਂ ਸੰਸਾਰ ਦੇ ਵਿੱਚ ਕਿਰਤ ਕਰਨੀ ਹੈਗੀ ਹੈ ਤੇ ਆਪਾਂ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਕਿਰਤ ਦੇ ਉੱਤੇ ਲੱਗਣ ਦੇ ਲਈ ਸਾਨੂੰ ਹੁਨਰ ਸਿੱਖਣਾ ਬੜਾ ਜ਼ਰੂਰੀ। ਪੁਆਇੰਟ ਰਾਜਪੁਰੇ ਤੋਂ ਤੁਹਾਡੇ ਵਿਚਕਾਰ ਅੱਜ ਪਹੁੰਚੇ ਹਾਂ। ਇਹ ਸੰਸਥਾ ਲਗਭਗ ਤੀਹ ਸਾਲਾਂ ਤੋਂ, ਪਿਛਲੇ ਤੀਹ ਸਾਲਾਂ ਤੋਂ ਆਲੇ ਦੁਆਲੇ ਦੇ ਪਿੰਡਾਂ ਦੇ ਲੜਕੇ ਅਤੇ ਲੜਕੀਆਂ ਨੂੰ, ਮਾਤਾ ਭੈਣਾਂ ਨੂੰ, ਜਿਹੜੇ ਵੀ ਪੰਦਰਾਂ ਤੋਂ ਪੰਤਾਲੀ ਸਾਲ ਉਮਰ ਤੱਕ ਦੇ ਹੈਗੇ ਬੱਚੇ, ਉਹਨਾਂ ਨੂੰ ਵੱਖ-ਵੱਖ ਹੁਨਰ ਦੇ ਕੋਰਸ ਸਿਖਾ ਰਹੇ ਆ। ਔਰ ਸਭ ਵੱਡੀ ਗੱਲ ਹੈ ਕਿ ਸਾਰੀ ਟ੍ਰੇਨਿੰਗ ਫ੍ਰੀ ਹੋ ਰਹੀ ਹੈ, ਇਹਦੇ ਵਿੱਚ ਕੋਈ ਖਰਚਾ ਨਹੀਂ ਲਿਆ ਜਾਂਦਾ।
ਆਪਾਂ ਉਂਝ ਕਹੀਏ ਵੀ ਆਪਣੇ ਬੱਚੇ, ਕੁੜੀਆਂ ਨੇ, ਬੱਚੀਆਂ ਬੈਠੀਆਂ ਨੇ, ਵੀ ਦਸਵੀਂ ਕਰ ਲਈ, ਬਾਰ੍ਹਵੀਂ ਕਰ ਲਈ, ਉਹਦੇ ਬਾਅਦ ਉਹ ਕੰਪਿਊਟਰ ਸਿੱਖਣ ਜਾਂਦੀਆਂ ਨੇ, ਕਿਤੇ ਬਾਹਰ ਸਿੱਖਦੀਆਂ ਨੇ ਪ੍ਰਾਈਵੇਟ ਤੌਰ ਤੇ, ਤੇ ਉਹਨਾਂ ਨੂੰ ਹਜ਼ਾਰ ਰੁਪਏ ਮਹੀਨਾ, ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ ਫੀਸ ਲੱਗੇ। ਲੇਕਿਨ ਸਾਡੇ ਕੋਲ ਜਿਹੜੇ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਸਕੀਮਾਂ ਆਈਆਂ ਨੇ, ਉਹਦੇ ਵਿੱਚ ਕੰਪਿਊਟਰ ਦੇ ਕੋਰਸ, ਸਿਲਾਈ ਦੇ ਕੋਰਸ, ਜਿਹਨੂੰ ਫੈਸ਼ਨ ਡਿਜ਼ਾਈਨਿੰਗ ਵੀ ਕਹਿੰਦੇ ਆ, ਪਾਰਲਰ ਦੇ ਕੋਰਸ, ਅਕਾਊਂਟ ਦੇ ਕੋਰਸ ਤੇ ਲੜਕਿਆਂ ਵਾਸਤੇ ਵੀ ਹੋਰ ਵੱਖ-ਵੱਖ ਤਰ੍ਹਾਂ ਦੇ ਬਿਜਲੀ ਦੇ ਕੋਰਸ ਤੇ ਹੋਰ। ਸੋ ਲੜਕੇ ਅਤੇ ਲੜਕੀਆਂ ਦੋਨਾਂ ਲਈ ਕੋਰਸ ਉੱਥੇ ਚੱਲ ਰਹੇ ਹੈਗੇ ਨੇ, ਜਿਨ੍ਹਾਂ ਦਾ ਦਾਖਲਾ ਇਕੱਤੀ ਮਾਰਚ ਤੱਕ ਹੋ ਰਿਹਾ ਹੈ। ਸੋ ਅੱਜ ਇੱਥੇ ਆ ਕੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਨ ਦਾ ਇੱਕ ਬੜਾ ਵਧੀਆ ਮੌਕਾ ਸੀ ਕਿ ਇਹ ਜਾਣਕਾਰੀ ਉੱਦਾਂ ਪਹੁੰਚਦੀ ਨਹੀਂ ਹੈਗੀ। ਇਸ਼ਤਿਹਾਰ ਵੀ ਲੱਗੇ ਆ ਵੱਖ-ਵੱਖ ਪਿੰਡਾਂ 'ਚ, ਲੇਕਿਨ ਸਾਨੂੰ ਹੁੰਦਾ ਕਿ ਵੀ ਜੇ ਐਦਾਂ ਦਾ ਇਕੱਠ ਹੋਇਆ ਤੇ ਕੋਈ ਬੰਦਾ ਜਾਣਕਾਰੀ ਤੋਂ ਵਾਂਝਾ ਨਾ ਰਹਿ ਜੇ, ਤੇ ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਈਏ ਕਿ ਆਪਣੇ ਘਰਾਂ 'ਚ ਜਿਹੜੀਆਂ ਵੀ ਪੰਦਰਾਂ ਤੋਂ ਪੰਤਾਲੀ ਸਾਲ ਦੇ ਜੋ ਵੀ ਜੀ ਹੈ, ਲੜਕਾ ਹੈ ਚਾਹੇ ਲੜਕੀ ਹੈ, ਲੇਡੀਜ਼ ਹੈ, ਵਿਆਹੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ, ਉਹ ਵੀ ਸਾਡੇ ਕੋਲ ਬਹੁਤ ਸਾਰੇ ਬੱਚੇ ਪੜ੍ਹ ਵੀ ਰਹੇ ਆ ਸਾਡੇ ਕੋਲ। ਔਰ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਪ੍ਰਧਾਨ ਸਾਹਿਬ ਨੂੰ ਪਤਾ ਹੈ, ਇਹਨਾਂ ਦਾ ਆਪਣਾ ਪੋਤਾ ਔਰ ਪ- ਆਪਣੇ ਪਿੰਡ ਦੇ ਕਾਫੀ ਪੰਜ ਛੇ ਬੱਚੇ ਹੋਰ ਵੀ ਇੱਥੋਂ ਟ੍ਰੇਨਿੰਗ ਕਰ ਰਹੇ ਨੇ। ਸੋ ਉਹ ਆਲਰੇਡੀ ਇੱਥੋਂ ਜਾਂਦੇ ਨੇ, ਉੱਥੇ ਟ੍ਰੇਨਿੰਗ ਕਰ ਰਹੇ ਨੇ। ਸੋ ਮੈਂ ਚਾਹਾਂਗਾ ਕਿ ਤੁ- ਤੁਹਾਡੇ ਵਿੱਚੋਂ ਵੀ ਜਿਹੜੇ ਹੋਰ ਲੇਡੀਜ਼, ਲੜਕੀਆਂ ਜਾਂ ਅਹ, ਲੜਕੇ ਹੈਗੇ ਨੇ, ਮੁੰਡੇ ਹੈਗੇ ਨੇ, ਜਿਹੜੇ ਕੋਰਸ ਕਰਨਾ ਚਾਹੁੰਦੇ ਨੇ ਕੰਪਿਊਟਰ ਦੇ, ਕਸਟਮਰ ਕੇਅਰ ਦੇ, ਸਿਲਾਈ ਦੇ, ਪਾਰਲਰ ਦੇ, ਉਹਨਾਂ ਦੇ ਲਈ ਫ੍ਰੀ ਆਫ ਕਾਸਟ, ਕੋਈ ਦਾਖਲਾ ਫੀਸ ਨਹੀਂ ਹੈਗੀ, ਕੋਈ ਮਹੀਨੇ ਦੀ ਫੀਸ ਨਹੀਂ ਲੱਗਣੀ, ਕੋਈ ਪੇਪਰਾਂ ਦੀ ਫੀਸ ਨਹੀਂ ਹੈਗੀ, ਸਾਰਾ ਕੁਝ ਫ੍ਰੀ ਹੈ। ਔਰ ਉਹਦੇ ਬਾਅਦ ਸਭ ਤੋਂ ਵੱਡੀ ਗੱਲ, ਸਰਕਾਰੀ ਸਰਟੀਫਿਕੇਟ ਮਿਲੇਗਾ। ਉਹ ਸਰਕਾਰੀ ਸਰਟੀਫਿਕੇਟ ਅੱਗੇ ਨੌਕਰੀਆਂ ਲਈ ਵੀ ਵੈਲਿਡ ਹੈ। ਕਈ ਬਹੁਤ ਸਾਰੀਆਂ ਲੜਕੀਆਂ ਕੋਰਸ ਕਰਕੇ ਹੁੰਦਾ ਹੈ ਕਿ ਚੱਲ ਕੱਲ੍ਹ ਨੂੰ ਵਿਆਹ ਹੋ ਗਿਆ, ਕਿਤੇ ਅੱਗੇ ਜਾਣਗੀਆਂ, ਹੁਨਰ ਸਿੱਖਿਆ ਹੋਏਗਾ, ਕੋਈ ਆਪਣਾ ਪਾਰਲਰ ਦਾ, ਸਿਲਾਈ ਦਾ ਕੰਮ ਕਰ ਲੈਣਗੀਆਂ, ਦੋ ਪੈਸੇ ਕਮਾਉਣ ਜੋਗੀਆਂ ਹੋ ਜਾਣਗੀਆਂ। ਸੋ ਜਦੋਂ ਆਪਾਂ ਸੰਸਾਰ 'ਚ ਰਹਿੰਦੇ ਤੇ ਆਪਾਂ ਕਿਰਤ ਕਰਨੀ ਹੈ, ਨਾਲ ਨਾਲ ਆਪਣਾ ਹੁਨਰ ਤਾਂ ਹੀ ਆਏਗਾ। ਸੋ ਪੜ੍ਹਾਈ ਜੇ ਤੁਸੀਂ ਘੱਟੋ ਘੱਟ ਅੱਠਵੀਂ ਦਸਵੀਂ ਪੜ੍ਹਾਈ ਕੀਤੀ ਹੋਈ ਹੈ, ਕੋਰਸ ਕਰਨਾ ਚਾਹੁੰਦੇ ਹੈਗੇ ਹੋ, ਅਸੀਂ ਬੈਨਰ ਇੱਥੇ ਲਾ ਕੇ ਚੱਲੇ ਆ, ਕੁਝ ਫਾਰਮ ਵੀ ਇੱਥੇ ਰੱਖ ਕੇ ਜਾਵਾਂਗੇ। ਜੇ ਕੋਈ ਹੋਰ ਜਾਣਕਾਰੀ ਤੁਸੀਂ ਲੈਣੀ ਹੋਏ, ਫੋਨ ਨੰਬਰਾਂ ਦੇ ਉੱਤੇ ਕਰ ਸਕਦੇ ਹੋ। ਬਾਕੀ ਜਿਹੜੇ ਹੈਗੇ ਨੇ, ਆਪਣੇ ਦਰਸ਼ਨ ਸਿੰਘ ਜੀ ਪ੍ਰਧਾਨ ਸਾਹਿਬ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਸੀਂ ਜਾਣਕਾਰੀ ਛੱਡ ਕੇ ਜਾਵਾਂਗੇ। ਤੁਹਾਡੇ ਪਿੰਡ ਦੇ ਜਿਹੜੇ ਸਰਪੰਚ ਨੇ, ਉਹ ਹਾਂਜੀ, ਸਰਪੰਚ ਸਾਹਿਬ, ਉਹਨਾਂ ਤੋਂ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ ਸਾਡੇ ਫੋਨ ਨੰਬਰ ਦਿੱਤੇ ਹੋਏ। ਅਸੀਂ ਚਾਹੁੰਦੇ ਵੀ ਪਿੰਡ ਦਾ ਵਿਕਾਸ ਹੋਵੇ, ਪਿੰਡ ਦੇ ਨੌਜਵਾਨ ਲੜਕੇ, ਲੜਕੀਆਂ, ਲੇਡੀਜ਼, ਮਾਤਾ ਭੈਣਾਂ ਪੜ੍ਹ ਜਾਣ। ਜੋ ਪੜ੍ਹ ਜਾਣਗੀਆਂ, ਕੋਈ ਕੰਮ ਸਿੱਖ ਲੈਣਗੀਆਂ ਤੇ ਉਹਦਾ ਹੁਨਰ ਕੋਈ ਆਪਣੇ ਤੋਂ ਖੋਹ ਨਹੀਂ ਸਕਦਾ। ਆਪਣੇ ਪੈਰਾਂ ਤੇ ਖੜਾ ਹੋ ਜਾਣਗੀਆਂ, ਦੋ ਪੈਸੇ ਕਮਾਉਣ ਜੋਗੇ ਹੋ ਜਾਣਗੀਆਂ। ਮੈਂ ਚਾਹਾਂਗਾ ਥੋੜਾ ਜਿਹਾ ਪ੍ਰਿੰਸੀਪਲ ਸਾਹਿਬ ਵੀ ਕੁਝ ਕਹਿਣਾ ਚਾਹੁੰਦੇ ਆ, ਇਹਦੇ ਵਿੱਚ ਐਡ ਕਰਨਾ ਚਾਹੁੰਦੇ ਆ।
Thank you Joginder Singh ji. सबसे पहले तो मैं आप सबको आज के दिवस की बहुत बहुत बधाई देता हूँ। और दूसरी चीज़ ये है कि जैसे जोगिंदर सिंह जी ने बताया है, हमारा जो ये सेंटर है पूरा सेंट्रल गवर्नमेंट का सेंटर है। सेंट्रल गवर्नमेंट से ही फंड आते हैं। जो भी आपके बच्चे कोर्सेज में एडमिशन लेना चाहते हैं, जैसे हमारे पास मॉड्यूल आते रहते हैं, फाइनेंस के मॉड्यूल हैं, कंप्यूटर्स के मॉड्यूल्स हैं, कस्टमर केयर के मॉड्यूल हैं, इवन ब्यूटी पार्लर के जो है, स्टिचिंग के बहुत से मॉड्यूल हमारे पास आते रहते हैं। तो इकतीस मार्च तक का टाइम है इसमें एनरोलमेंट करने के लिए। जो भी बच्चे अपना एनरोलमेंट, बच्चे या माताएं पंद्रह से पैंतालीस साल तक की उम्र के जो भी हैं, और वो अपने एनरोलमेंट करा सकते हैं। ये कोर्सेज जो हैं बिल्कुल फ्री ऑफ कॉस्ट हैं। और ये गवर्नमेंट जो है चाहती है कि जो लोकल एरिया है वो तरक्की करे। जब बच्चे पढ़ेंगे लिखेंगे तभी वो एरिया डेवलप होगा। तो उसी को ध्यान में रखते हुए ये free free of cost modules time to time हमारे पास आते रहते हैं। जो भी बच्चे इंटरेस्टेड हैं, मैं आप सबसे रिक्वेस्ट करूंगा कि वो हमारे सेंटर में आके अपना नाम दर्ज करवाएं और अपने ये कोर्सेज का जो आ रहे हैं उनका फायदा जरूर उठाएं आप, क्योंकि ये एक अपॉर्चुनिटी है बच्चों के लिए। और मेरी आपसे फिर एक रिक्वेस्ट है कि जो जोगिंदर सिंह जी ने कहा इन कोर्सेज के लेने के लिए आप उनका फायदा जरूर उठाएं, तभी जो बच्चे डेवलप होंगे, लोकल एरिया डेवलप होगा और सब कुछ देश भी जरूर डेवलप होगा। यही मैं कहना चाहूँगा। धन्यवाद।
ਰੁਜ਼ਗਾਰ ਵਾਲੇ ਪਾਸੇ ਕੋਈ ਨਹੀਂ ਜਾਂਦਾ। ਪਹਿਲੇ ਇੱਥੇ ਰਾਏ ਸਾਹਿਬ ਨੂੰ ਮੈਂ ਬੁਲਾਉਂਦਾ ਰਿਹਾ, ਬੱਚੇ ਵੀ ਇੱਥੇ ਕਾਫੀ ਆਉਂਦੇ ਰਹੇ ਮੋਹਾਲੀ ਤੋਂ, ਆਪਣਾ ਤੇਲ ਫੂਕ ਕੇ ਬੱਚਿਆਂ ਨੂੰ ਵਧੀਆ ਸਟੱਡੀ ਕਰਾਉਂਦੇ ਸੀਗੇ। ਮੈਂ ਕਾਫੀ ਉਪਰਾਲਾ ਕਰਦਾ ਰਿਹਾ ਕਿ ਬੱਚੇ ਆ ਜਿਹੜਾ ਸਾਡਾ ਭਵਿੱਖ ਨੇ। ਇਸੇ ਤਰ੍ਹਾਂ ਸਰਦਾਰ ਜੋਗਿੰਦਰ ਸਿੰਘ ਜੀ ਮੇਰੇ ਬਹੁਤ ਪੁਰਾਣੇ ਦੋਸਤ ਆ। ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਸਾਡੇ ਪਿੰਡ ਆ ਕੇ ਵੀ, ਸਾਡੇ ਸਰਪੰਚ ਰਵੀ ਜੀ ਗਿੱਲ ਉਹ ਵੀ ਨਾਲ ਸੀਗੇ, ਸਰਪੰਚ ਸਾਹਿਬ ਵੀ ਨਾਲ ਸੀ। ਫਿਰ ਅਸੀਂ ਇੱਥੇ ਇੱਕ ਦਿਨ ਕੈਂਪ ਲਵਾਇਆ ਛੋਟਾ ਜਿਹਾ ਤੇ ਅੱਜ ਸਪੈਸ਼ਲ ਇਹਨਾਂ ਨੇ ਇਹ ਦਿਨ ਚੁਣਿਆ। ਮੈਂ ਸਾਰੇ ਬੱਚੇ ਜਿਹੜੇ ਪੜ੍ਹੇ ਲਿਖੇ ਆ ਜਾਂ ਜਿਹੜੀਆਂ ਸਾਡੀਆਂ ਨੂੰਹਾਂ ਵੀ ਪੜ੍ਹੇ ਲਿਖੇ ਆਈਆਂ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਕੇ ਕੋਰਸ ਕਰਨ, ਕੋਰਸ ਕਰਕੇ ਆਪਣੇ ਰੁਜ਼ਗਾਰ ਦੇ ਜਿਹੜੇ ਸਾਧਨ ਆ ਉਹ ਖੋਲ੍ਹਣ। ਸੋ ਅਹ, ਇੰਨਾ ਕੁਝ ਕਹਿ ਕੇ ਇਹਨਾਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪ੍ਰਿੰਸੀਪਲ ਨੂੰ ਸਰੋਪਾ ਪਾ ਕੇ ਸਨਮਾਨਿਤ ਕਰਨ, ਸਰਦਾਰ ਜੋਗਿੰਦਰ ਸਿੰਘ ਜੀ ਨੂੰ ਸਰੋਪਾ ਪਾ ਕੇ ਸਨਮਾਨਿਤ ਕਰਨ।
ਬੋਲੇ ਸੋ ਨਿਹਾਲ। ਸਰਦਾਰ ਜੋਗਿੰਦਰ ਸਿੰਘ ਜੀ, ਉਹ ਵੀ ਆਪਣਾ ਸਰੋਪਾ ਲੈਣ। ਬੋਲੇ ਸੋ ਨਿਹਾਲ।